ਜੀ ਬੜੇ ਪ੍ਰੇਮ ਦੇ ਨਾਲ ਕਹਿੰਦੇ ਨੇ, ਏਕ ਚਿੱਤ ਜਿਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੂੰ ਜਿਸ ਨੇ ਇੱਕ ਚਿੱਤ ਦੇ ਨਾਲ ਇੱਕ ਛਿਨ ਮਾਤਰ ਵੀ ਧਿਆਉਣਾ ਕੀਤਾ ਹੈ, ਉਹ ਮੁੜ ਕੇ ਕਾਲ ਦੇ ਫਾਸ ਦੇ ਵਿੱਚ ਨਹੀਂ ਆਉਂਦਾ, ਕਾਲ ਦੇ ਗ੍ਰਿਫਤ ਦੇ ਵਿੱਚ ਨਹੀਂ ਆਉਂਦਾ, ਜਨਮਾਂ ਜਨਮਾਂਤਰਾਂ ਦੇ ਵਿੱਚ ਨਹੀਂ ਆਉਂਦਾ। ਏਕ ਚਿੱਤ ਜਿਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਗੁਰੂ ਮਹਾਰਾਜ ਕਹਿੰਦੇ, ਤੂੰ ਜੇ ਇੱਕ ਚਿੱਤ ਹੋ ਜੇ ਤੇਰਾ, ਚੇਤੇ ਦੇ ਵਿੱਚ ਜਦੋਂ ਪਰਿਪੂਰਨ ਪਰਮਾਤਮਾ ਹੋਵੇ, ਚੇਤੇ ਦੇ ਵਿੱਚ ਰੱਖ ਕੇ ਤੂੰ ਪਰਮਾਤਮਾ ਨੂੰ ਧਿਆਏਗਾ, ਇੱਕ ਛਿਨ ਮਾਤਰ ਵੀ, ਇੱਕ ਸਵਾਸ ਦਾ ਸਮਾਂ ਵੀ ਧਿਆਵੇਂਗਾ, ਤੇਰਾ ਉਹ ਸਫਲਾ ਹੋ ਜਾਵੇਗਾ। ਉਹੀ ਛਿਨ ਮਾਤਰ ਜਪਿਆ ਹੋਇਆ ਪਰਿਪੂਰਨ ਪਰਮਾਤਮਾ ਦਾ ਨਾਮ ਤੈਨੂੰ ਤਾਰ ਦੇਵੇਗਾ। ਕਾਲ ਦੇ ਵਸ ਦੇ ਵਿੱਚ ਨਹੀਂ ਆਏਗਾ, ਤੂੰ ਮੁੜ ਕੇ ਮੁਕਤ ਹੋ ਜਾਵੇਂਗਾ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਬੜੇ ਪ੍ਰੇਮ ਨਾਲ ਬਚਨ ਕਰਦੇ ਨੇ। ਅਸੀਂ ਅੱਜ ਕਿਸ ਦੁਨੀਆ ਦੇ ਵਿੱਚ ਤੁਰ ਰਹੇ ਹਾਂ? ਅਸੀਂ ਉਸ ਦੁਨੀਆ ਦੇ ਵਿੱਚ ਤੁਰ ਰਹੇ ਹਾਂ, ਬੀਤੇ ਸਮੇਂ ਤੇ ਪਛਤਾਵਾ ਕਰ ਰਹੇ ਹਾਂ, ਆਉਣ ਵਾਲੇ ਭਵਿੱਖ ਦੀ ਸਾਨੂੰ ਚਿੰਤਾ। ਇਹ ਵੀ ਦੋ ਰੋਗ ਨੇ, ਬੀਤੇ ਦਾ ਪਛਤਾਵਾ, ਆਉਣ ਵਾਲੇ ਦਾ ਸਾਨੂੰ ਚਿੰਤਾ ਹੈ, ਆਉਣ ਵਾਲੇ ਦੀ। ਪਰ ਵਰਤਮਾਨ ਨੂੰ ਨਹੀਂ ਅਸੀਂ ਸਵਾਰ ਰਹੇ। ਭਾਈ ਵੀਰ ਸਿੰਘ ਜੀ ਲਿਖਦੇ ਨੇ, ਜਿਹੜਿਆਂ ਨੇ ਪੜ੍ਹਿਆ ਭਾਈ ਵੀਰ ਸਿੰਘ ਜੀਆਂ ਨੂੰ, ਉਹ ਲਿਖਦੇ ਹਨ, ਕੱਲ ਚੁੱਕੀ ਹੈ ਬੀਤ। ਜਿਹੜੀ ਕੱਲ ਹੈ, ਬੀਤਿਆ ਕੱਲ, ਉਹ ਬੀਤ ਚੁੱਕਿਆ ਹੈ। ਕੱਲ ਚੁੱਕੀ ਹੈ ਬੀਤ, ਵਸ ਤੋਂ ਦੂਰ ਨਸਾਈ। ਉਹ ਸਾਡੇ ਵਸ ਤੋਂ ਦੂਰ ਨੱਸ ਗਈ ਹੈ, ਸਾਡੇ ਹੁਣ ਹੱਥ ਦੇ ਵਿੱਚ ਨਹੀਂ ਆਵੇਗੀ। ਅੱਜ ਸਾਡੇ ਕੋਲ ਹੈ, ਪਰ ਫਿਕਰਾਂ ਲਾਈ। ਜਿਹੜਾ ਵਰਤਮਾਨ ਅੱਜ ਸਾਡੇ ਕੋਲ ਹੈ, ਜਿਹਦੇ ਵਿੱਚ ਅਸੀਂ ਬੈਠੇ ਹਾਂ, ਘੁੰਮ ਫਿਰ ਰਹੇ ਹਾਂ, ਆ ਜਿਹੜਾ ਸਵਾਸ ਚੱਲ ਰਿਹਾ ਹੈ, ਇਹ ਵਰਤਮਾਨ ਹੈ ਸਾਡਾ।
ਅੱਜ ਸਾਡੇ ਕੋਲ ਹੈ ਪਰ ਫਿਕਰਾਂ ਲਾਈ, ਕੱਲ੍ਹ ਭਲਕ ਨੂੰ ਸੋਚ ਅੱਜ ਇਹ ਮੁਫਤ ਗਵਾਈ। ਆਉਣ ਵਾਲੇ ਕੱਲ੍ਹ ਨੂੰ ਸੋਚੀ ਜਾਂਦੇ ਆਂ, ਬੀਤਿਆ ਕੱਲ੍ਹ ਸੋਚੀ ਜਾਂਦੇ ਆਂ, ਬੀਤੇ ਤੇ ਪਛਤਾਵਾ ਕਰੀ ਜਾਂਦੇ ਆਂ ਤੇ ਆਉਣ ਵਾਲੇ ਨੂੰ ਦੇਖੀ ਜਾਂਦੇ ਆ ਵੀ ਉਦੋਂ ਕੀ ਬਣੂਗਾ। ਜਿਹੜਾ ਅੱਜ ਹੈ, ਅੱਜ ਫਿਕਰਾਂ ਦੇ ਵਿੱਚ ਲੰਘਾਇਆ। ਜੇ ਅੱਜ ਨੂੰ ਸਵਾਰ ਲਵੇਂਗਾ, ਬੀਤਿਆ ਤੇ ਤੇਰੇ ਕੋਲ ਆਉਣਾ ਹੀ ਨਹੀਂ। ਆਉਣ ਵਾਲੇ ਦਾ ਕੋਈ ਭਰੋਸਾ ਨਹੀਂ ਤੇਰੇ ਕੋਲ ਆਵੇਗਾ। ਬੀਤਿਆ ਦਿਨ ਤੇ ਲੰਘ ਗਿਆ, ਉਹ ਕੱਲ੍ਹ ਦੇ ਵਿੱਚ ਵਰਤ ਗਿਆ। ਆਉਣ ਵਾਲਾ ਕੱਲ੍ਹ ਹੈ ਜਿਹੜਾ, ਉਹ ਭਵਿੱਖ ਹੈ ਤੇਰਾ, ਉਸ ਬਾਰੇ ਵੀ ਜ਼ਿਆਦਾ ਚਿੰਤਾ ਨਹੀਂ ਰੱਖਣੀ ਚਾਹੀਦੀ, ਕੀ ਪਤਾ ਆਵੇ ਜਾਂ ਨਾ ਆਵੇ, ਪਰ ਵਰਤਮਾਨ ਨੂੰ ਸਵਾਰ ਲੈ। ਏਕ ਚਿੱਤ ਜਿਹ ਇਕ ਸਿਨ ਧਿਆਇਓ, ਕਾਲ ਫਾਸ ਕੇ ਵਿੱਚ ਨ ਆਇਓ। ਅਸ਼ਟਾਵਕਰ ਬੜਾ ਵੱਡਾ ਰਿਸ਼ੀ ਹੈ, ਵਿਦਵਾਨ ਹੈ, 9 ਸਾਲ ਦੀ ਉਮਰ ਹੈ। ਉਸ ਦਾ ਪਿਤਾ ਜਿਹੜਾ ਨਾਮ ਨੂੰ ਜਪਣਾ ਕਰਦਾ ਹੈ, ਨਾਮ ਜਪ ਰਿਹਾ ਹੈ, ਉਹ ਜਨਕ ਦਾ ਰਾਜਗੁਰੂ ਹੈ। ਜਨਕ ਰਾਜੇ ਦੇ ਦਰਬਾਰ ਦੇ ਵਿੱਚ ਉਹ ਵੇਦਾਂ, ਸ਼ਾਸਤਰਾਂ ਤੇ ਪੁਰਾਣਾਂ ਦੀ ਵਿਆਖਿਆ ਕਰਦਾ ਹੈ। ਮਹਾਰਿਸ਼ੀ ਅਸ਼ਟਾਵਕਰ ਦਾ ਪਿਤਾ ਰਿਸ਼ੀ ਅਸ਼ਟਾਵਕਰ ਵੀ ਕੋਈ ਛੋਟੀ ਮੋਟੀ ਗੱਲ ਨਹੀਂ। ਉਮਰ ਨਿਆਣੀ ਆ, 9 ਸਾਲ ਦੀ ਉਮਰ ਹੈ। ਉਹਨਾਂ ਨੇ ਆਪਣੇ ਪਿਤਾ ਦੀ ਪ੍ਰਵਿਰਤੀ ਨੂੰ ਗੱਲਾਂ ਬਾਤਾਂ ਤੋਂ ਜਾਣਿਆ। ਉਹਨਾਂ ਦੇ ਪਿਤਾ ਦੀਆਂ ਗੱਲਾਂ ਦੇ ਵਿੱਚ ਉਹਨਾਂ ਨੂੰ ਲੱਗਿਆ ਵੀ ਬੀਤੇ ਕੱਲ੍ਹ ਤੇ ਇਹ ਪਛਤਾਵਾ ਕਰਦੇ ਨੇ, ਆਉਣੇ ਵਾਲੇ ਕੱਲ੍ਹ ਦੀ ਚਿੰਤਾ ਕਰਦੇ ਨੇ, ਇਹਨਾਂ ਦਾ ਮਨ ਹੈ ਜਿਹੜਾ ਉਹ ਚੇਤਨਤਾ ਦੇ ਵਿੱਚ ਨਹੀਂ ਹੈ। ਇਹ ਜਿਹੜਾ ਪਾਠ ਭਜਨ ਕਰ ਰਹੇ ਨੇ, ਅਸ਼ਟਾਵਕਰ ਨੇ ਸੋਚਿਆ ਵੀ ਮੇਰੇ ਪਿਤਾ ਜਿਹੜਾ ਪਾਠ ਭਜਨ ਕਰ ਰਹੇ ਨੇ, ਇਹ ਇਹਨਾਂ ਦਾ ਬੇਅਰਥ ਹੈ। ਜਦੋਂ ਇਹ ਪਾਠ ਭਜਨ ਕਰਦੇ ਨੇ, ਇਹਨਾਂ ਦਾ ਮਨ ਹੈ ਜਿਹੜਾ ਉਹ ਪਰਿਪੂਰਨ ਪਰਮਾਤਮਾ ਦੇ ਨਾਲ ਨਹੀਂ ਜੁੜਿਆ ਹੁੰਦਾ। ਇਹਨਾਂ ਦੇ ਚੇਤੇ ਦੇ ਵਿੱਚ ਇੱਕ ਛਿਨ ਮਾਤਰ ਵੀ ਪਰਿਪੂਰਨ ਪਰਮਾਤਮਾ ਵਰਤਮਾਨ ਦੇ ਵਿੱਚ ਨਹੀਂ ਆਉਂਦਾ। ਪਿਤਾ ਨੂੰ ਕਹਿਣ ਲੱਗੇ, ਕੀ ਤੋਤਾ ਰਟਨ ਲਾਇਆ, ਨਿਤ ਰੋਜ਼ ਜਪੀ ਜਾਂਦੇ ਹੋ, ਨਿਤ ਰੋਜ਼ ਜਪੀ ਜਾਂਦੇ ਹੋ, ਪਰ ਤੁਹਾਡੇ ਚੇਤੇ ਦੇ ਵਿੱਚ ਤੇ ਵਰਤਮਾਨ ਦੇ ਵਿੱਚ ਇੱਕ ਚਿੱਤ ਹੋ ਕੇ, ਇਕਾਗਰ ਚਿੱਤ ਹੋ ਕੇ ਤੇ ਤੁਸੀਂ ਨੇ ਜਪਿਆ ਹੀ ਨਹੀਂ ਕਦੇ। ਪਿਤਾ ਨੇ ਸਰਾਪ ਦਿੱਤਾ। ਪਿਤਾ ਕਹਿੰਦੇ, ਤੂੰ ਮੈਨੂੰ ਗਿਆਨ ਦੇਣ ਲੱਗਿਆ, ਹੁਣ ਤੇਰੇ ਸਰੀਰ ਦੇ ਵਿੱਚ ਬਲ ਪੈਣਗੇ, ਬਲ ਤੇ ਪੈ ਜਾਣਗੇ, ਕੋਈ ਗੱਲ ਨਹੀਂ, ਪਰ ਮੇਰਾ ਮਨ ਸਿੱਧਾ ਪਰਿਪੂਰਨ ਪਰਮਾਤਮਾ ਦੇ ਨਾਲ ਜੁੜਿਆ ਹੋਵੇਗਾ। ਇਹ ਅਸ਼ਟਾਵਕਰ ਦਾ ਪਿਤਾ ਸਵਾਲ ਨੇ ਜਿਹੜੇ ਕਿਸੇ ਕਿਸੇ ਕੋਲ ਮਾਮੂਲੀ ਸਵਾਲ ਹੁੰਦੇ ਨੇ। ਜਿਨ੍ਹਾਂ ਦੇ ਮਾਮੂਲੀ ਸਵਾਲ ਹੁੰਦੇ ਨੇ, ਉਹ ਮਾਮੂਲੀ ਸਵਾਲਾਂ ਵਾਲੇ ਮਾਮੂਲੀ ਜਿਹੇ ਇਨਸਾਨ ਹੀ ਹੁੰਦੇ ਨੇ। ਉਹਨਾਂ ਦੀਆਂ ਜੜ੍ਹਾਂ ਬਹੁਤੀਆਂ ਡੂੰਘੀਆਂ ਨਹੀਂ ਹੁੰਦੀਆਂ। ਵਿਦਵਾਨਾਂ ਦਾ ਹਵਾਲਾ ਹੈ, ਜਿੰਨੇ ਵੱਡੇ ਸਵਾਲ ਹੋਣਗੇ ਓਨੇ ਵੱਡੇ ਸਵਾਲ ਉਹੀ ਕੋਈ ਮਹਾਨ ਰੂਹ ਵੱਲੋਂ ਕੀਤੇ ਜਾਣਗੇ। ਜਿਹੜੇ ਵੱਡੇ ਸਵਾਲ ਨੇ ਸਰੀਰ ਤੇ ਸਵਾਲ ਕਰਦੇ ਨੇ ਗੁਰੂ ਅਮਰਦਾਸ ਜੀ ਮਹਾਰਾਜ ਕਿ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ। ਤੂੰ ਅਜਿਹਾ ਕੀ ਕਰਮ ਕਮਾ ਲਿਆ ਹੈ ਜਦੋਂ ਤੋਂ ਤੂੰ ਸੰਸਾਰ ਦੇ ਵਿੱਚ ਆਇਆ? ਸਰੀਰ ਨੂੰ ਸਵਾਲ ਕਰਦੇ ਨੇ, ਐ ਸਰੀਰਾ ਤੈਂ ਕਿਹੜਾ ਕਰਮ ਕਮਾ ਲਿਆ? ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਵਸਾਇਆ। ਤੈਂ ਕਿਹੜਾ ਕਰਮ ਕਮਾਇਆ ਇਸ ਸੰਸਾਰ ਦੇ ਵਿੱਚ? ਜਿਹਨੇ ਤੇਰੀ ਰਚਨਾ ਕੀਤੀ ਹੈ ਉਹ ਤੇ ਤੇਰੇ ਚੇਤੇ ਦੇ ਵਿੱਚ ਨਹੀਂ ਵਸਿਆ। ਵੱਡਾ ਸਵਾਲ ਹੈ ਨਾ, ਸਾਡੇ ਸਾਰਿਆਂ ਕੋਲ ਇਸ ਸਵਾਲ ਦਾ ਜਵਾਬ ਹੈ। ਵੱਡਾ ਸਵਾਲ ਹੈ, ਮਹਾਨ ਰੂਹ ਵੱਲੋਂ ਕੀਤਾ ਗਿਆ, ਮਾਮੂਲੀ ਸਵਾਲ ਨਹੀਂ। ਪੁੱਛੀਏ ਆਪਣੇ ਸਰੀਰ ਨੂੰ ਵੀ ਕੀ ਕਰਮ ਕਮਾਇਆ ਤੈਂ, ਕਿਹੜਾ ਚੰਗਾ ਕਰਮ ਕੀਤਾ? ਤੂੰ ਆਪਣੀਆਂ ਪੰਪ ਕੋਠੀਆਂ ਕਾਰਾਂ ਦਿਨ ਰਾਤ ਆਪਣੀ ਮਾਇਆ ਇਕੱਤਰ ਕਰਨ ਦੇ ਵਿੱਚ ਲੱਗਿਆ ਹੋਇਆ, ਪਰ ਉਸ ਪਰਿਪੂਰਨ ਪਰਮਾਤਮਾ ਨੂੰ ਯਾਦ ਕੀਤਾ ਕਦੇ?
ਸ਼ੀਸ਼ੇ ਦੇ ਮੂਹਰੇ ਖੜ੍ਹ ਕੇ, ਦਰਪਣ ਦੇ ਅੱਗੇ ਖੜ੍ਹ ਕੇ ਦੇਖ ਰਿਹਾ ਆਪਣੇ ਆਪ ਨੂੰ, ਮੇਰੇ ਵਰਗਾ ਕੋਈ ਨਹੀਂ, ਮੈਂ ਬੜਾ ਸੋਹਣਾ ਹੈ। ਕਦੇ ਉਹਨੂੰ ਦੇਖਿਆ ਜਿਸ ਉਹ ਪਰਿਪੂਰਨ ਪਰਮਾਤਮਾ ਨੇ ਇਹ ਸਰੀਰ ਸਾਜਿਆ, ਉਹ ਕਿੰਨਾ ਸੋਹਣਾ ਹੋਵੇਗਾ? ਉਹਨੂੰ ਦੇਖਿਆ? ਸਵਾਲ ਵੱਡਾ, ਮਾਮੂਲੀ ਸਵਾਲ ਨਹੀਂ। ਮਾਮੂਲੀ ਬੰਦੇ ਦੇ ਮਾਮੂਲੀ ਸਵਾਲ ਹੋਣਗੇ, ਮਾਮੂਲੀ ਬੰਦੇ ਦੇ ਮਾਮੂਲੀ ਸਵਾਲ ਹੋਣਗੇ। ਸਿੱਧ ਮਾਮੂਲੀ ਸੀ, ਸਿੱਧਾਂ ਦੇ ਸਵਾਲ ਕੀ ਸੀ? ਗੁਰੂ ਨਾਨਕ ਸਾਹਿਬ ਨੂੰ ਕਹਿੰਦੇ, ਤੁਸੀਂ ਇਸ ਪਰਬਤ ਤੇ ਕਿਵੇਂ ਆਏ ਹੋ? ਮਾਮੂਲੀ ਸਵਾਲ ਸੀ ਵੀ ਜੇ ਤੁਸੀਂ ਆ ਸਕਦੇ ਹੋ, ਕੋਈ ਵੀ ਨਹੀਂ ਆ ਸਕਦਾ, ਦੂਸਰੇ ਵੀ ਆ ਸਕਦੇ ਨੇ, ਉਹ ਵੀ ਇਨਸਾਨ ਹੀ ਨੇ, ਤੁਸੀਂ ਕਿਵੇਂ ਆ ਸਕਦੇ ਹੋ? ਮਾਮੂਲੀ ਸਵਾਲ ਸੀ। ਗੁਰੂ ਨਾਨਕ ਸਾਹਿਬ ਜੀ ਨੇ ਦੱਸ ਦਿੱਤਾ ਵੀ ਜਿਵੇਂ ਤੁਸੀਂ ਆ ਗਏ ਤੇ ਇਸੇ ਤਰ੍ਹਾਂ ਹੀ ਅਸੀਂ ਆ ਗਏ। ਸਾਡੇ 'ਚ ਪਰਿਪੂਰਨ ਪਰਮਾਤਮਾ ਦੀ ਸ਼ਕਤੀ ਹੈ, ਤੁਹਾਡੇ 'ਚ ਵੀ ਉਹਨਾਂ ਦੀ ਉਹ ਸ਼ਕਤੀ ਹੈ, ਪਰ ਇੱਕ ਗੱਲ ਹੈ, ਤੁਹਾਨੂੰ ਅਜੇ ਤੱਕ ਆਪਣੇ ਮੂਲ ਦੀ ਪਛਾਣ ਨਹੀਂ ਆਈ। ਹੁਣ ਕੀ ਹੋਇਆ? ਗੁਰੂ ਪਿਆਰ ਵਾਲਿਓ, ਵਿਦਵਾਨਾਂ ਦਾ ਹਵਾਲਾ ਹੈ, ਜਿਸ ਦੇ ਮਾਮੂਲੀ ਜਿਹੇ ਸਵਾਲ ਹੋਣਗੇ, ਉਹ ਸਵਾਲ ਜਿਸ ਨੂੰ ਕਰ ਰਹੇ ਹੋ, ਉਹ ਬੰਦਾ ਵੀ ਮਾਮੂਲੀ ਹੋਵੇਗਾ। ਜਿਸ ਦੇ ਸਵਾਲ ਵੱਡੇ ਹੋਣਗੇ, ਉਸ ਦੇ ਦੁਸ਼ਮਣ ਵੀ ਵੱਡੇ ਹੀ ਹੋਣਗੇ। ਜਿਸ ਦੇ ਮਾਮੂਲੀ ਸਵਾਲ ਹੋਣਗੇ, ਉਸ ਦੇ ਦੁਸ਼ਮਣ ਵੀ ਮਾਮੂਲੀ ਹੋਣਗੇ। ਜਿਸ ਦੇ ਸਵਾਲ ਵੱਡੇ ਹੋਣਗੇ, ਉਸ ਦੇ ਸਵਾਲਾਂ ਦਾ ਜਵਾਬ ਵੀ ਕੋਈ ਵੱਡੀ ਰੂਹ ਹੀ ਦੇ ਸਕੇਗੀ। ਮਾਮੂਲੀ ਬੰਦੇ ਉਹਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਣਗੇ। ਮਾਮੂਲੀ ਵਿਦਵਾਨ ਉਸ ਦੇ ਸਵਾਲਾਂ ਦਾ ਜਵਾਬ ਨਹੀਂ ਦੇ ਸਕਣਗੇ। ਸਵਾਲ ਕੌਣ ਕਰਦਾ ਹੈ? ਜਿਹੜਾ ਆਜ਼ਾਦ ਹੈ, ਜਿਹੜਾ ਪਰਿਪੂਰਨ ਪਰਮਾਤਮਾ ਦੇ ਨਾਲ ਜੁੜਿਆ ਹੋਇਆ, ਜਿਹਨੂੰ ਦੁਨੀਆ ਦੇ ਕਿਸੇ ਸ਼ਖਸ ਦੇ ਕੋਲੋਂ ਕੋਈ ਕਿਸੇ ਕਿਸਮ ਦਾ ਮਤਲਬ ਨਹੀਂ, ਲੋੜ ਨਹੀਂ, ਜਿਹਦੀ ਪਰਿਪੂਰਨ ਪਰਮਾਤਮਾ ਦੇ ਨਾਲ ਜੁੜੀ ਹੋਈ ਹੈ, ਉਹ ਸਵਾਲ ਕਰੇਗਾ, ਉਸ ਦੇ ਸਵਾਲਾਂ ਦਾ ਜਵਾਬ ਨਹੀਂ ਹੋਵੇਗਾ। ਹੁਣ ਰਾਜਗੁਰੂ ਲੱਗੇ ਸਨ ਅਸ਼ਟਾਵਕਰ ਦੇ, ਜਿਹੜੇ ਪਿਤਾ ਸਨ ਰਾਜੇ ਜਨਕ ਦੇ ਰਾਜ ਦੇ ਵਿੱਚ, ਉਹਦੇ ਰਾਜ ਦੇ ਵਿੱਚ, ਉਹਦੇ ਦਰਬਾਰ ਦੇ ਵਿੱਚ ਵੇਦਾਂ ਪੁਰਾਣਾਂ ਦੀ ਕਥਾ ਕਰਿਆ ਕਰਦੇ। ਹੁਣ ਅਸ਼ਟਾਵਕਰ ਰਿਸ਼ੀ ਕਹਿੰਦੇ, ਮੇਰਾ ਮਨ ਸਿੱਧਾ ਰਹੇਗਾ, ਭਾਵੇਂ ਮੇਰਾ ਸਰੀਰ ਬਲ ਖਾ ਜਾਏ।
ਬਾਅਦ ਦੇ ਵਿੱਚ ਅਸ਼ਟਾਵਕਰ ਰਿਸ਼ੀ ਦੇ ਜਦੋਂ ਸਰੀਰ ਦੇ ਵਿੱਚ ਬਲ ਪੈ ਜਾਂਦੇ ਨੇ, ਫਿਰ ਰਿਸ਼ੀ ਅਸ਼ਟਾਵਕਰ ਆ ਜਿਹੜਾ, ਉਸ ਦੇ ਪਿਤਾ ਤੋਂ ਜਿਹੜੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ ਜਾਂਦੇ ਜਨਕ ਦੇ ਅੱਗੇ, ਉਹ ਜਾ ਕੇ ਦਿੰਦਾ ਹੈ। ਮਹਾਰਿਸ਼ੀ ਅਸ਼ਟਾਵਕਰ ਉਸ ਦੇ ਪਿਤਾ ਨੂੰ ਇੱਕ ਗੀਤਾ ਉਚਾਰਨ ਕੀਤੀ ਹੈ। ਕ੍ਰਿਸ਼ਨ ਜੀਆਂ ਦੇ ਸਵਾਲ ਜਵਾਬ ਹੁੰਦੇ ਨੇ ਅਰਜਨ ਦੇ ਨਾਲ ਕੁਰੂਕਸ਼ੇਤਰ ਦੀ ਧਰਤੀ ਤੇ। ਇੱਕ ਗੀਤਾ ਨੇਪਾਲ ਦੇ ਵਿੱਚ ਉਚਾਰਨ ਹੁੰਦੀ ਹੈ। ਨੇਪਾਲ ਦੇ ਰਾਜੇ ਜਨਕ ਦੇ ਨਾਲ ਸਵਾਲ ਜਵਾਬ ਹੁੰਦੇ ਨੇ ਮਹਾਰਿਸ਼ੀ ਅਸ਼ਟਾਵਕਰ ਦੇ। ਅਸ਼ਟਾਵਕਰ ਗੀਤਾ ਇੱਕ ਕ੍ਰਿਸ਼ਨ ਜੀ ਵੱਲੋਂ ਹੈ ਗੀਤਾ ਗ੍ਰੰਥ। ਦੋਨਾਂ 'ਚ ਡਿਫਰੈਂਸ ਇਹ ਹੈ ਕਿ ਕ੍ਰਿਸ਼ਨ ਵਾਲੀ ਦੇ ਵਿੱਚ ਮਾਮੂਲੀ ਸਵਾਲ ਨੇ, ਕਿਉਂਕਿ ਅਰਜਨ ਦੇ ਵਿੱਚ ਅਰਜਨ ਓਨਾ ਗਿਆਨਵਾਨ ਨਹੀਂ ਜਿੰਨਾ ਰਾਜਾ ਜਨਕ ਗਿਆਨਵਾਨ ਹੈ। ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਉਹਨੂੰ ਉਸ ਸਮੇਂ ਭਗਤ ਉਚਾਰਨ ਕੀਤਾ ਗਿਆ ਉਹਨਾਂ ਦੇ ਵਿਦਵਾਨਾਂ ਵੱਲੋਂ। ਰਾਜੇ ਜਨਕ ਵੱਲੋਂ ਸਵਾਲ ਕੀਤੇ ਜਾਂਦੇ ਨੇ ਜਦੋਂ ਵੱਖੋ ਵੱਖ ਰਾਜਗੁਰੂਆਂ ਨੂੰ, ਵੱਖੋ ਵੱਖ ਵਿਦਵਾਨਾਂ ਨੂੰ, ਉਹ ਕੀ ਕਹਿੰਦਾ ਹੈ? ਰਾਜਾ ਜਨਕ ਕੀ ਕਹਿੰਦਾ ਹੈ? ਰਾਜਾ ਜਨਕ ਕਹਿੰਦਾ ਹੈ, ਮੈਨੂੰ ਘੋੜੇ ਦੀ ਰਕਾਬ ਦੇ ਵਿੱਚ ਘੋੜੇ ਤੇ ਚੜ੍ਹਨ ਤੋਂ ਪਹਿਲਾਂ ਪਹਿਲਾਂ ਪੈਰ ਪਾਉਣ ਸਾਰ ਜੇ ਕੋਈ ਗਿਆਨ ਕਰਵਾ ਦੇਵੇ, ਮੈਂ ਉਹਨੂੰ ਆਪਣਾ ਗੁਰੂ ਮੰਨ ਲਵਾਂਗਾ। ਹੁਣ ਬੜੇ ਆਏ, ਉਹਨਾਂ ਤੋਂ ਗਿਆਨ ਨਹੀਂ ਹੋਇਆ। ਮਹਾਰਿਸ਼ੀ ਅਸ਼ਟਾਵਕਰ ਦਾ ਪਿਤਾ ਵੀ ਅੰਦਰ ਕਰ ਲਿਆ। ਉਹ ਜਿਹੜੇ ਤੋਂ ਜਵਾਬ ਨਾ ਦਿੱਤਾ ਜਾਏ, ਉਸੇ ਨੂੰ ਅੰਦਰ ਕਰ ਲਏ। ਰਾਜਾ ਜਨਕ ਸੀਤਾ ਦਾ ਪਿਤਾ ਸੀ, ਰਾਮਚੰਦਰ ਦਾ ਸਹੁਰਾ ਸੀ। ਹੁਣ ਕੀ ਹੋਇਆ?
ਮਹਾਰਿਸ਼ੀ ਅਸ਼ਟਾਵਕਰ ਆਏ ਨੇ। ਦੇਖਣ ਵਾਲੇ ਕਹਿੰਦੇ ਨੇ ਅੱਠ ਵਲ ਪੈਂਦੇ ਨੇ ਸਰੀਰ 'ਚ, ਇਹਨੇ ਸਵਾਹ ਗਿਆਨ ਕਰਾਉਣਾ। ਦੁਨੀਆ ਕੱਪੜੇ ਅਤੇ ਸਰੀਰ ਤੋਂ ਜੱਜ ਕਰਦੀ ਹੈ। ਜਿਹੜਾ ਸੋਹਣਾ ਬਹੁਤ ਹੈ, ਕੱਪੜੇ ਵੀ ਉਹਦੇ ਸੋਹਣੇ ਪਾਏ ਨੇ, ਦੁਨੀਆ ਉਸ ਤੋਂ ਜੱਜ ਕਰਦੀ ਹੈ। ਪਰ ਗਿਆਨਵਾਨ ਬੰਦੇ ਇਹਨਾਂ ਚੀਜ਼ਾਂ ਤੋਂ ਜੱਜ ਨਹੀਂ ਹੁੰਦੇ। ਗਿਆਨਵਾਨ ਇਨਸਾਨ ਉਸ ਦੀ ਵਿਚਾਰਧਾਰਾ ਤੇ ਉਸ ਦੇ ਗਿਆਨ ਤੋਂ ਜੱਜ ਹੁੰਦੇ ਨੇ। ਗਿਆਨਵਾਨ ਬੰਦੇ ਹੀ ਉਹਨਾਂ ਨੂੰ ਚੰਗੀ ਪ੍ਰਵਿਰਤੀ ਦੇ ਨਾਲ, ਜਿਵੇਂ ਜੌਹਰੀ ਚੰਗੇ ਹੀਰੇ ਮੋਤੀ ਦੀ ਪਹਿਚਾਣ ਕਰੇਗਾ, ਚੰਗਾ ਸੁਨਿਆਰ ਸੋਨੇ ਦੀ ਪਹਿਚਾਣ ਕਰੇਗਾ, ਇਸੇ ਤਰ੍ਹਾਂ ਗਿਆਨਵਾਨ ਇਨਸਾਨ ਹੀ ਬ੍ਰਹਮ ਗਿਆਨੀ ਦੀ ਗਤ ਨੂੰ ਬ੍ਰਹਮ ਗਿਆਨੀ ਉਹ ਜਾਣਨਗੇ। ਹੁਣ ਕੀ ਹੋਇਆ? ਰਾਜਾ ਜਨਕ ਜਦੋਂ ਵਾਰੀ ਆਈ ਅਸ਼ਟਾਵਕਰ ਰਿਸ਼ੀ ਦੀ, ਅਸ਼ਟਾਵਕਰ ਰਿਸ਼ੀ ਜੀ ਖੜੇ ਹੋਏ, ਕਹਿੰਦੇ ਅਸੀਂ ਗਿਆਨ ਕਰਵਾ ਦਿਆਂਗੇ ਤੁਹਾਨੂੰ। ਕਹਿੰਦੇ ਫਿਰ ਕਰਵਾ ਦਿਓ। ਉਹਨਾਂ ਦੀ ਵੀ ਵਾਰੀ ਆਈ। ਕਹਿੰਦੇ ਇੱਕ ਚੀਜ਼ ਸੌਂਪ ਦੇ ਮੈਨੂੰ, ਜਾਂ ਤੇ ਤਨ ਸੌਂਪ ਦੇ ਜਾਂ ਮਨ। ਤੇਰਾ ਤਨ ਜਾਂ ਮੇਰੇ ਅਨੁਸਾਰ ਚੱਲੇਗਾ ਜਾਂ ਤੇਰਾ ਮਨ ਮੇਰੇ ਅਨੁਸਾਰ ਚੱਲੇਗਾ। ਹੁਣ ਕਹਿੰਦੇ ਠੀਕ ਹੈ, ਅਸੀਂ ਤੁਹਾਨੂੰ ਜਿਹੜਾ ਮਨ ਸੌਂਪ ਦਿੱਤਾ। ਜਦੋਂ ਘੋੜੇ ਦੀ ਖੜਾਮ ਦੇ ਵਿੱਚ ਪੈਰ ਪਾ ਕੇ ਚੜਨ ਲੱਗਿਆ ਨਾ, ਰਕਾਬ ਦੇ ਵਿੱਚ ਪੈਰ ਪਾ ਕੇ ਚੜਨ ਲੱਗਿਆ, ਗਲ ਫੜ ਕੇ ਥੱਲੇ ਲਾਹ ਲਿਆ ਰਾਜੇ ਜਨਕ ਨੂੰ। ਕਹਿੰਦਾ ਉਤਰ ਥੱਲੇ। ਕਹੇ ਕਿਉਂ, ਕਿਹਨੂੰ ਪੁੱਛ ਕੇ ਚੜ੍ਹਿਆ ਘੋੜੇ ਦੇ ਉੱਪਰ? ਉਹ ਕਹਿੰਦਾ ਮਨ ਨੂੰ। ਕਹਿੰਦਾ ਮਨ ਤੇ ਮੇਰੇ ਕੋਲ ਕੈਦ ਆ, ਮਨ ਤੇ ਮੇਰੇ ਤੋਂ ਬਿਨਾਂ ਚੱਲ ਨਹੀਂ ਸਕਦਾ, ਮਨ ਤੇ ਮੇਰੇ ਕੋਲ ਗਿਰਵੀ ਰੱਖ ਦਿੱਤਾ, ਮਨ ਮੇਰੇ ਕੋਲ ਹੈ, ਘੋੜੇ ਤੇ ਨਹੀਂ ਚੜ੍ਹ ਸਕਦਾ ਤੂੰ, ਸਰੀਰ ਤੇਰਾ ਇਕੱਲਾ ਕੁਝ ਕਰ ਨਹੀਂ ਸਕਦਾ। ਉਸੇ ਸਮੇਂ ਗਿਆਨ ਹੋ ਗਿਆ, ਰਿਸ਼ੀ ਅਸ਼ਟਾਵਕਰ ਦੇ ਚਰਨਾਂ ਤੇ ਢਹਿ ਗਿਆ ਰਾਜਾ ਜਨਕ। ਉਹ ਰਾਜਾ ਸੀ ਧੰਨ ਧੰਨ ਰਾਜਾ ਜਨਕ, ਜਿਨ ਸਿਮਰਨ ਕੀਓ ਵਿਵੇਕ, ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਜਿਹਨੇ ਨਰਕਾਂ ਦੇ ਕੁੰਡਾਂ ਦੇ ਕੁੰਡ ਖਾਲੀ ਕਰ ਦਿੱਤੇ ਸੀ ਇੱਕ ਘੜੀ ਦਾ ਸਿਮਰਨ ਦਾ ਮਹਾਤਮ ਦੇ ਕੇ। ਉਹ ਸੀ ਰਾਜਾ ਜਨਕ, ਜਿਹਨੂੰ ਅਸ਼ਟਾਵਕਰ ਰਿਸ਼ੀ ਨੇ ਗਿਆਨ ਕਰਾਇਆ ਸੀ। ਅਸ਼ਟਾਵਕਰ ਰਿਸ਼ੀ ਆਪਣੇ ਪਿਤਾ ਨੂੰ ਕਹਿ ਰਿਹਾ ਹੈ ਵੀ ਤੂੰ ਵਰਤਮਾਨ ਦੇ ਵਿੱਚ ਨਹੀਂ ਹੈ ਜਿਹੜਾ ਨਾਮ ਜਪਦਾ, ਤੂੰ ਬੀਤੇ ਸਮੇਂ ਦਾ ਪਛਤਾਵਾ ਕਰ ਰਿਹਾ, ਆਉਣ ਵਾਲੇ ਸਮੇਂ ਦੀ ਚਿੰਤਾ ਕਰ ਰਿਹਾ ਵੀ ਕਿੱਦਾਂ ਦਾ ਹੋਵੇਗਾ, ਵਰਤਮਾਨ ਦੇ ਵਿੱਚ ਨਹੀਂ ਹੈ। ਜਿੰਨਾ ਟਾਈਮ ਅਸੀਂ ਵਰਤਮਾਨ ਦੇ ਵਿੱਚ ਨਹੀਂ ਆਵਾਂਗੇ, ਓਨਾ ਟਾਈਮ ਸਾਡਾ ਜਪਿਆ ਹੋਇਆ ਕਬੂਲ ਨਹੀਂ ਹੋਵੇਗਾ।
ਇਕ ਚਿੱਤ ਜਿਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨਾ ਆਇਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੇ ਇੱਕ ਮਨ ਇੱਕ ਚਿੱਤ ਹੋ ਕੇ ਜਪਿਆ ਜਾਵੇਗਾ, ਇੱਕ ਛਿਨ ਮਾਤਰ ਦਾ ਜਪਿਆ ਹੋਇਆ ਵੀ ਤੁਹਾਨੂੰ ਤਾਰ ਦੇਵੇਗਾ। ਗੱਜ ਕੇ ਆਖੋ ਸਤਨਾਮ। ਖਿਨ ਮੈਂ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਿਵਾਜ। ਅਕਾਲ ਪੁਰਖ ਵਾਹਿਗੁਰੂ ਗਰੀਬ ਨਿਵਾਜ।